ਅੱਜ ਮੈਂ ਹਾਂ ਪੰਜਾਬ ਜੋ ਤਹਿਤ ਗੁਰਦਾਸਪੁਰ ਪੁਲਿਸ ਵੱਲੋਂ ਇੱਕ ਵੱਡਾ ਪ੍ਰੋਗਰਾਮ ਕਰਵਾਇਆ ਗਿਆ ਜੀ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਮਿਸ਼ਨ ਨਿਸ਼ਚੈ ਤਹਿਤ ਜਿਹੜਾ ਅੱਜ ਇਹ ਪ੍ਰੋਗਰਾਮ ਰੱਖਿਆ ਗਿਆ, ਇੱਕ ਬਹੁਤ ਵਧੀਆ ਉਪਰਾਲਾ। ਔਰ ਮੈਂ ਸਾਰੇ ਪੁਲਿਸ ਆਫੀਸਰਸ ਨੂੰ, ਐਸਐਸਪੀ ਗੁਰਦਾਸਪੁਰ, ਉਹਨਾਂ ਦੀ ਸਾਰੀ ਟੀਮ, ਐਸਪੀ ਹੈੱਡਕੁਆਟਰ, ਐਸਪੀ ਡੀ ਔਰ ਉਹਨਾਂ ਦੇ ਬਾਕੀ ਸਾਰੇ ਆਫੀਸਰ ਸਾਹਿਬਾਨ ਇੱਥੇ ਖੜ੍ਹੇ ਨੇ, ਉਹਨਾਂ ਨੂੰ ਮੁਬਾਰਕ ਦਿੰਦਾ ਔਰ ਇਲਾਕੇ ਵੱਲੋਂ ਧੰਨਵਾਦ ਕਰਦਾ ਕਿ ਪੁਲਿਸ ਦੀ ਡਿਊਟੀ ਦੇ ਨਾਲ ਨਾਲ ਇਹਨਾਂ ਨੇ ਇੱਕ ਸਮਾਜ ਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਕਿਵੇਂ ਲੜਨਾ ਔਰ ਨੌਜਵਾਨਾਂ ਨੂੰ ਵੱਧ ਤੋਂ ਵੱਧ ਆਪਾਂ ਖੇਡ ਮੈਦਾਨਾਂ 'ਚ ਕਿਵੇਂ ਲੈ ਕੇ ਆਉਣਾ। ਇਹ ਇੱਕ ਬਹੁਤ ਵਧੀਆ ਉਪਰਾਲਾ ਹੈ ਜੀ। ਔਰ ਇਹਦੇ ਨਾਲ ਮੈਂ ਸਮਝਦਾ ਵੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਜਿਹੜੀ ਅੱਜ ਭਟਕੀ ਹੋਈ ਆ, ਜਿੱਥੇ ਕਾਨੂੰਨ ਨੇ ਆਪਣਾ ਕੰਮ ਕਰਨਾ, ਉਸ ਤੋਂ ਇਲਾਵਾ ਜੇ ਆਪਾਂ ਇੱਕ ਆਮ ਰਾਏ ਬਣਾ ਜਾਂਦੇ ਹਾਂ, ਇੱਕ ਪਬਲਿਕ ਓਪੀਨੀਅਨ ਬਣਾ ਦਿੰਦੇ ਹਾਂ ਵੀ ਇਹ ਇੱਕ ਇੱਲਤ ਆ, ਇਹਦੇ ਖਿਲਾਫ ਲੜਨਾ, ਤੇ ਫਿਰ ਮੈਂ ਸਮਝਦਾ ਵੀ ਕਾਨੂੰਨ ਨਾਲੋਂ ਵੀ ਇਹ ਜ਼ਿਆਦਾ ਕੰਮ ਕਰੂਗੀ। ਔਰ ਜਿਸ ਵਕਤ ਇਹੋ ਜਿਹੇ ਪ੍ਰੋਗਰਾਮ ਕਰਾਏ ਗਏ ਨੇ, ਅੱਜ ਨੌਜਵਾਨਾਂ ਨੇ ਵੱਖਰੀ ਵੱਖਰੀ ਐਕਟੀਵਿਟੀ ਦੇ ਵਿੱਚ ਹਿੱਸਾ ਲਿਆ, ਵਾਲੀਬਾਲ ਦੇ ਮੈਚ ਹੋਏ ਨੇ, ਆ ਬੱਚੇ ਭੰਗੜਾ ਤੇ ਗਿੱਧਾ ਪਾ ਰਹੇ ਨੇ। ਸੋ ਇਹਨਾਂ ਨੂੰ ਕੋਸ਼ਿਸ਼ ਕੀਤੀ ਗਈ ਆ ਕਿ ਇਹਨਾਂ ਦੀ ਐਨਰਜੀ ਜਿਹੜੀ ਆ ਉਹ ਡਾਇਵਰਟ ਕਰਕੇ ਚੰਗੇ ਕੰਮਾਂ ਦੇ ਵਿੱਚ ਪਾਈ ਜਾਏ, ਤਾਂ ਕਿ ਸੁਚਾਰੂ ਢੰਗ ਨਾਲ ਉਹ ਆਪਣੀ ਜ਼ਿੰਦਗੀ ਜਿਹੜੀ ਆ ਉਹ ਬਸਰ ਕਰ ਸਕਣ। ਸਿਰਫ ਪੰਜਾਬ ਪੁਲਿਸ ਦਾ ਅਕਸ ਕਾਨੂੰਨ ਨੂੰ ਇੰਪਲੀਮੈਂਟ ਕਰਨਾ ਨਹੀਂ ਆ, ਪਰ ਇੱਕ ਚੰਗੇ ਸਮਾਜ ਦੀ ਸਿਰਜਣਾ ਦੇ ਵਿੱਚ ਹਿੱਸਾ ਪਾਉਣਾ ਵੀ ਆ। ਔਰ ਬਖੂਬੀ ਦੇ ਨਾਲ ਜਿਹੜੀ ਗੁਰਦਾਸਪੁਰ ਦੀ ਪੁਲਿਸ ਆ, ਉਹਨੇ ਆਪਣਾ ਰੋਲ ਜਿਹੜਾ ਅਦਾ ਕੀਤਾ। ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਸ਼ੁਭ ਕਾਮਨਾਵਾਂ।
ਤੁਸੀਂ ਖੁਦ ਇੱਕ ਸਪੋਰਟਸ ਦੇ ਨਾਮੀ ਪਲੇਅਰ ਰਹੇ ਹੋ ਹਾਕੀ ਦੇ, ਔਰ ਅੱਜ ਇੱਕ ਵੱਡਾ ਖੇਡ ਮੇਲਾ ਕਰਵਾਇਆ ਜਾ ਰਿਹਾ ਗੁਰਦਾਸਪੁਰ 'ਚ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਮੈਂ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਰੰਗਲਾ ਪੰਜਾਬ ਸਾਰਿਆਂ ਦੇ ਵਿੱਚ ਰੰਗਲੇ ਪੰਜਾਬ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਉਸ ਪੰਜਾਬ ਦੀ ਜਿਹੜੀ ਝਲਕ ਅੱਜ ਇੱਥੇ ਗੁਰਦਾਸਪੁਰ ਦੇ ਵਿੱਚ ਮਾਨਯੋਗ ਡੀਜੀਪੀ ਗੌਰਵ ਯਾਦਵ ਸਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਐਸਐਸਪੀ ਹਰੀਸ਼ ਦਯਾਮਾ ਜੀ ਨੇ ਅੱਜ ਇਹ ਪਹਿਲ ਕਦਮੀ ਕੀਤੀ ਹੈ ਔਰ ਇਹ ਪ੍ਰੋਗਰਾਮ ਜਿਹੜਾ ਮਿਸ਼ਨ ਨਿਸ਼ਚੈ ਦੇ ਤਹਿਤ ਮੈਂ ਹਾਂ ਪੰਜਾਬ ਪ੍ਰੋਗਰਾਮ ਜਿਹੜਾ ਉਹ ਅੱਜ ਇੱਥੇ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਸਕੂਲ ਕੁੱਲ 50 ਸਕੂਲਾਂ ਦੇ ਕਰੀਬ ਬੱਚਿਆਂ ਨੇ ਪਾਰਟੀਸਪੇਟ ਕੀਤਾ, ਜਿਸ ਦੇ ਨਾਲ ਵਾਲੀਬਾਲ ਦੇ ਮੈਚਿਸ ਇੱਥੇ ਕਰਵਾਏ ਗਏ ਨੇ, ਸਿਟੀ ਵਾਕ ਕੀਤੀ ਗਈ ਹੈ, ਜਿਸ ਦੇ ਵਿੱਚ ਸਾਰੇ ਬੱਚਿਆਂ ਨੇ ਵਾਕ ਕਰਦੇ ਹੋਏ ਸ਼ਹਿਰ ਦੇ ਵਿੱਚ ਇੱਕ ਮੈਸੇਜ ਕਨਵੇ ਕੀਤਾ ਹੈ ਕਿ ਅਸੀਂ ਨਸ਼ੇ ਦੇ ਅਤੇ ਚਾਈਨਾ ਡੋਰ ਦੇ ਅਗੇਂਸਟ ਜਿਹੜੀ ਆ ਉਹ ਤਕੜੇ ਹੋ ਕੇ ਲੜਾਈ ਲੜਾਂਗੇ। ਔਰ ਮੈਂ ਇਹ ਦੱਸਦੇ ਹੋਏ ਬੜਾ ਫਖਰ ਮਹਿਸੂਸ ਕਰ ਰਿਹਾ ਕਿ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਬਹਿਲ ਸਾਹਿਬ ਨੇ ਉਚੇਚੇ ਤੌਰ ਤੇ ਇੱਥੇ ਆਣ ਕੇ ਸਾਡਾ ਮਾਣ ਵਧਾਇਆ ਹੈ, ਕਿਉਂਕਿ ਇਹ ਜਿਹੜੀਆਂ ਮੂਮੈਂਟਸ ਹੁੰਦੀਆਂ ਨੇ, ਜਿਹੜੇ ਮਿਸ਼ਨ ਹੁੰਦੇ ਨੇ, ਇਹ ਸੁਸਾਇਟੀ ਦੀ ਭਲਾਈ ਵਾਸਤੇ ਹੁੰਦੇ ਨੇ। ਔਰ ਮੈਂ ਸਮਝਦਾ ਕਿ ਜਦੋਂ ਤੱਕ ਪੂਰੀ ਸੁਸਾਇਟੀ, ਪੂਰੇ ਇੱਥੋਂ ਦੇ ਸਿਵਲੀਅਨਸ ਜਿਹੜੇ ਹੈਗੇ ਨੇ, ਉਹ ਸਾਡਾ ਸਾਥ ਨਹੀਂ ਦੇਣਗੇ, ਉਦੋਂ ਤੱਕ ਇਸ ਲੜਾਈ ਦੇ ਅਗੇਂਸਟ ਜਿਹੜਾ ਹੈਗਾ ਉਹ ਕਾਫੀ ਮੁਸ਼ਕਲਾਂ ਆਉਂਦੀਆਂ ਨੇ। ਪਰ ਅੱਜ ਇਸ ਗੱਲ ਨੂੰ ਦੇਖ ਕੇ ਬੜੀ ਖੁਸ਼ੀ ਮਹਿਸੂਸ ਹੋਈ ਕਿ ਜਿਸ ਤਰ੍ਹਾਂ ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ, ਬੱਚਿਆਂ ਨੇ ਦਿੱਤਾ, ਪਬਲਿਕ ਨੇ ਦਿੱਤਾ, ਪ੍ਰਸ਼ਾਸਨ ਆਲਰੇਡੀ ਇਸ ਦੇ ਵਿੱਚ ਨਾਲ ਸੀਗਾ। ਔਰ ਇਹ ਸਾਰੀ ਲੜਾਈ ਅੱਜ ਅਸੀਂ, ਮੈਂ ਇਹ ਕਹਿੰਦੇ ਹੋਏ ਮੈਨੂੰ ਕੋਈ ਵੀ ਇਹਦੇ ਵਿੱਚ ਝਿਜਕ ਨਹੀਂ ਕਿ ਅਸੀਂ ਬਹੁਤ ਜਲਦ ਇੱਥੇ ਜਿਹੜਾ ਹੈ ਗੁਰਦਾਸਪੁਰ ਦੇ ਵਿੱਚ ਇੱਥੋਂ ਸ਼ੁਰੂਆਤ ਕਰਾਂਗੇ, ਜੋ ਕਿ ਸਾਰੇ ਪੰਜਾਬ ਦੇ ਵਿੱਚ ਅੱਗੇ ਚੱਲ ਕੇ ਲੋਕਾਂ ਨੂੰ ਇਹ ਮੈਸੇਜ ਆਏਗਾ ਕਿ ਬਿਲਕੁਲ ਲੋਕ, ਪੁਲਿਸ, ਪ੍ਰਸ਼ਾਸਨ, ਹਰ ਵਰਗ ਦੇ ਜਿਹੜੇ ਲੋਕ ਨੇ ਉਹ ਨਸ਼ੇ ਦੇ ਖਿਲਾਫ ਨੇ। ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਬਿਲਕੁਲ ਰੰਗਲਾ ਪੰਜਾਬ ਹੈ। ਇਹ ਬਿਲਕੁਲ ਗਲਤ ਪ੍ਰੋਪਗੈਂਡਾ ਕੀਤਾ ਜਾ ਰਿਹਾ ਸੀਗਾ ਕਿ ਬਹੁਤ ਵੱਡੇ ਲੈਵਲ ਦੇ ਉੱਤੇ ਜਿਹੜਾ ਆ ਉਹ ਨਸ਼ਾ, ਪਰ ਮੈਂ ਅੱਜ ਜਦੋਂ ਇੱਥੇ ਦੇਖਦਾ ਕਿ ਬੱਚੇ ਤੁਸੀਂ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਪਾਰਟੀਸਪੇਟ ਕਰ ਰਹੇ ਨੇ। ਅਗਰ ਤੁਸੀਂ ਇੰਡੀਆ ਦੀਆਂ ਟੀਮਾਂ ਦੇ ਵਿੱਚ ਦੇਖੋ, ਹਾਕੀ ਦੇ ਵਿੱਚ ਦੇਖੋ ਜਾਂ ਬਾਕੀ ਮੈਚਸ ਦੇ ਵਿੱਚ ਦੇਖੋ, ਪੰਜਾਬ ਦੀ ਪਾਰਟੀਸਪੇਸ਼ਨ ਕਿੱਡੇ ਵੱਡੇ ਲੈਵਲ ਤੇ ਹੈ, ਕਿੰਨੇ ਕਿੰਨੇ ਬੱਚੇ ਮੈਡਲ ਜਿੱਤ ਕੇ ਆ ਰਹੇ ਨੇ। ਸੋ ਸਿਰਫ ਸਾਨੂੰ ਇੱਕ ਸਹੀ ਪਿਕਚਰ ਅੱਗੇ ਲੈ ਕੇ ਆਉਣ ਦੀ ਲੋੜ ਹੈ ਔਰ ਉਹਦੇ ਵਾਸਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਪਬਲਿਕ ਨੂੰ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਸਾਡਾ ਸਾਥ ਦਿਓ ਅਤੇ ਅਸੀਂ ਦੱਸ ਸਕੀਏ ਕਿ ਮੈਂ ਹਾਂ ਪੰਜਾਬ। ਇਹ ਪੰਜਾਬ ਉਹ ਹੈ ਜਿਹੜਾ ਯੋਧਿਆਂ ਦੀ ਧਰਤੀ ਹੈ, ਮੈਡਲ ਜਿੱਤਦੀ ਹੈ, ਹਮੇਸ਼ਾ ਅੱਗੇ ਰਹੇਗੀ।
ਦੇਖਿਆ ਜਾਂਦਾ ਪੰਜਾਬ ਪੁਲਿਸ ਵੱਲੋਂ ਕਾਫੀ ਉਪਰਾਲੇ ਕੀਤੇ ਜਾਂਦੇ ਆ, ਹਰ ਜਗ੍ਹਾ ਗੇਮਾਂ ਖਿਡਾਈ ਜਾਂਦੀਆਂ, ਅੱਗੇ ਵੀ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਰਹਿਣਗੇ?
ਬਿਲਕੁਲ, ਇਹ ਕੰਟੀਨਿਊ ਚੱਲ ਰਿਹਾ ਜੀ। ਮਿਸ਼ਨ ਨਿਸ਼ਚੇ ਦੇ ਤਹਿਤ ਅਸੀਂ ਆਲਰੇਡੀ ਪਹਿਲਾਂ ਵੀ ਪ੍ਰੋਗਰਾਮ ਕਰ ਚੁੱਕੇ ਹਾਂ ਔਰ ਇਹ ਅੱਜ ਦਾ ਪ੍ਰੋਗਰਾਮ ਵੀ ਮਿਸ਼ਨ ਨਿਸ਼ਚੇ ਦੇ ਤਹਿਤ ਸਪੈਸ਼ਲ ਇਹਦਾ ਨਾਮ ਜਿਹੜਾ ਸੀਗਾ ਮੈਂ ਹਾਂ ਪੰਜਾਬ ਰੱਖਿਆ ਗਿਆ। ਸਰ, ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਕਾਫੀ ਸਾਰੀਆਂ ਇਦਾਂ ਦੀਆਂ ਜਿਹੜੀਆਂ ਐਕਟੀਵਿਟੀਜ਼ ਨੇ ਉਹ ਦੇਖੋਗੇ। ਜਿਵੇਂ ਬਹਿਲ ਸਾਹਿਬ ਨੇ ਦੱਸਿਆ ਕਿ ਪੁਲਿਸਿੰਗ ਦੇ ਨਾਲ ਨਾਲ ਜਿਹੜੀ ਸਾਡੀ ਹੋਰ ਜ਼ਿੰਮੇਵਾਰੀਆਂ ਵੀ ਨੇ, ਉਹ ਵੀ ਸਾਰੀਆਂ ਬਖੂਬੀ ਅਸੀਂ ਨਿਭਾਵਾਂਗੇ ਔਰ ਬਹੁਤ ਜਲਦ ਅਸੀਂ ਤੁਹਾਨੂੰ ਫਿਰ ਤੋਂ ਇਦਾਂ ਦੇ ਜਿਹੜੇ ਵਧੀਆ ਪ੍ਰੋਗਰਾਮ ਨੇ ਉਹ ਤੁਹਾਡੇ ਵਿੱਚ ਲੈ ਕੇ ਆਵਾਂਗੇ। ਸੋ ਇੰਨਾ ਸਾਰਾ ਕੁਝ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ।